अजसभा दोणा के आजाद उम्मीदवार राजेंद्र कुमार शर्मा ने अमृतसर शहर वास चोन निशान बंसरी ते बटन दबा के वोट पाँच की पत्रकार विशाल शर्मा की विशेष रिपोर्ट لونیو دوسری لونیو اور کسے لونیو زندہ دل شرما زندہ دل زندہ دل شرما بھائی جو بھی میرے انہاں ویگاں دے منڈی تے ਅੱਜ ਜਿਹੜੀ ਜੀ ਰਾਜਾ ਨਾਲ ਪਾਰਟੀ ਦੇ ਵਿੱਚ ਹੋ ਰਿਹਾ ਉਹ ਰੋਣਾ ਬਹੁਤ ਹੋਰ ਹੋਰ ਵੀ ਬੜੀਆਂ ਬੜੀਆਂ ਮਹਾਨ ਗੱਲਾਂ ਨੇ ਕਿਉਂਕਿ ਸਮਾਂ ਵੀ ਬਹੁਤ ਥੋੜਾ ਸੀ ਇਸ ਟਾਈਮ ਕੇ ਜੋ ਵੀ ਜਿੰਨਾ ਵੀ ਪਾਰਟੀ ਨੇ ਡਿਊਟੀ ਲਈ ਅਸੀਂ ਮੈਂ ਪੈਂਦੀ ਸਿਰਫ ਗਵਰਨਮੈਂਟ ਦਾ ਇਹ ਨਹੀਂ ਕਿ ਜੋ ਵਾਅਦੇ ਕਰਕੇ ਜਾਵਾਂਗੇ ਤੇ ਉਹ ਪੂਰੇ ਨਹੀਂ ਕਰਾਂਗੇ ਜਿਵੇਂ ਜਿਵੇਂ ਬਹੁਤ ਪਾਰਟੀਆਂ ਬਹੁਤ ਤੁਸ਼ ਕਹਿ ਰਹੀਆਂ ਨੇ ਪਹਿਲਾਂ ਆਮ ਆਦਮੀ ਪਾਰਟੀ ਆਈ ਜੇ ਛੇ ਹਜ਼ਾਰ ਜਰ ਸਮਾਂ ਦੇ ਹੁਣ ਕੱਲ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਦੇ ਵਿੱਚ ਆਣ ਕੇ ਇਹ ਅਨਾਉਂਸ ਕਰ ਗਏ ਜੀ ਅਸੀਂ 85-8500 ਰੁਪਇਆ ਹਰ ਘਰ ਦੇ ਵਿੱਚ ਇੱਕ ਜਿਹੜੋ ਕਿ ਮੈਨੂੰ ਪਤਾ ਇਹ ਹੋ ਨਹੀਂ ਸਕਦਾ ਜੇ ਢਾਈਆਂ ਸਾਲਾਂ ਕੇ ਹਜ਼ਾਰ-ਹਜ਼ਾਰ ਰੁਪਇਆ ਨਹੀਂ ਮਿਲਿਆ ਤੇ 85-8500 ਰੁਪਇਆ ਕਿੱਥੋਂ ਮੈਜਾ ਬਿਲਕੁਲ ਜਿਹੜੇ ਝੂਠੇ ਬਣਦੇ ਆ ਉਹ ਸਾਡੇ ਕੋਲੋਂ ਬਿਲਕੁਲ ਪ੍ਰਦਾਸ਼ ਨਹੀਂ ਹੁੰਦੇ ਔਰ ਨਾ ਸੀ ਇਹ ਪ੍ਰਦਾਸ਼ ਗੁਰੂ ਨਗਰੀ ਦੀ ਮਿਊਨਿਸਪਲ ਸੇਵਾ ਨਕੀ ਇਹ ਗੁਰੂ ਨਗਰ ਦੇ ਵਾਸੀਆਂ ਨੇ ਮੈਨੂੰ ਲੋਕ ਸਭਾ ਦੇ ਵਿੱਚ ਪਾ ਕੇ ਦਿਖਾਇਆ ਤੇ ਜਿੰਨੀਆਂ ਵੀ ਸਾਡੀਆਂ ਭੈਣਾਂ ਨੇ ਮੈਨੇ ਕਈਆਂ ਨੇ ਟੇਲਰ ਦੇ ਕਦਰ ਦੇ ਦੁਕਾਨੇ ਕੀਤੇ ਨੇ ਕੋਰਚਾ 40 ਲੱਖ ਰੁਪਏ ਨੂੰ ਦਾ ਜਨਾ ਬਾਤ ਕਰਾਂਗੇ ਬਾਤ ਇਹਨਾਂ ਦੇ ਵਿੱਚੋਂ ਲਿਆ ਕੇ ਮੈਂ ਉੱਪਰ ਦੇ ਬੀਬੀਆਂ ਲੈ ਕੇ ਕਿ ਆਮ ਆਦਮੀ ਪਾਰਟੀ ਨੂੰ ਇਹਨਾਂ ਜਿਤਾਇਆ ਲੇਕਿਨ ਜੇ ਇਹ ਨਾ ਵਿਸ਼ਵਾਸ ਜਿਤਨਾ ਪਹਿਲਾਂ ਵੀ ਸੇਵਾਦਾਰ ਸੀ ਆਦਮੀ ਆ ਤੇ ਅਗਾ ਵੀ ਤੁਹਾਡੀ ਸੇਵਾ ਇਹ ਮਕਰਦਾ ਰਹੂੰਗਾ ਇਹ ਅੱਜ ਦੀ ਜਿਹੜੀ ਮੀਟਿੰਗ ਸੀ ਸਾਡੇ ਮਨੀ ਪ੍ਰਧਾਨ ਜੀ ਜੋ ਕਿ ਜ਼ਿਲ੍ਹਾ ਪਤਾਨ ਨੇ ਚਿਕਣਾ ਤੋਂ ਇਹਨਾਂ ਨੇ ਮੈਨੂੰ ਸਮਰਥਨ ਦੇ ਲਈ ਅੱਜ ਇਹ ਮੀਟਿੰਗ ਕੀਤੀ ਕਿ ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਅੱਜ ਅਸੀਂ ਸ਼੍ਰੀ ਅਰਗਬਿੰਦਪੁਰਾ ਗਲੀ ਨੰਬਰ 10 ਬਡਾਲੀ ਰੋਡ ਸ਼ਿਆਟਾ ਦੇ ਵਿੱਚ ਖੜੇ ਆ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਭਾਵੀ ਜਸਬੀਰ ਜੀ ਔਰ ਸਾਡੇ ਵੀਰ ਜੀ ਇੰਦਰ ਤੁਹਾਡਾ ਸ਼੍ਰੀ ਐਸਐਨਜੀ ਔਰ ਹੋਰ ਵੀ ਬੜੀਆਂ ਮਹਾਨ ਹਸਤੀਆਂ ਬੈਠੀਆਂ ਨੇ ਮਣੀ ਵੀਰ ਮੇਰਾ ਜ਼ਿਲ੍ਹਾ ਪ੍ਰਧਾਨ ਆਮਰਸਤਵ ਮੈਂ ਅੱਜ ਦੀ ਇਹ ਜਿਹੜੇ ਮੀਟਿੰਗ ਇਹਨਾਂ ਰੱਖੀ ਸੀ ਮੈਨੂੰ ਇਹਨਾਂ ਸਮਰਥਨ ਦਿੱਤਾ ਮੇਰਾ ਜਿਹੜਾ ਚੋਣ ਨਿਸ਼ਾਨ ਸੀ ਉਹ ਬਾਂਸਰੀ ਆ ਲੇਕਿਨ ਮੈਂ ਲੋਕਾਂ ਵਾਂਗੂ ਝੂਠੇ ਵਾਦੇ ਨਹੀਂ ਕੀਤੇ ਜਿਵੇਂ ਜਿਵੇਂ ਪਾਰਟੀਆਂ ਕਰਦੀਆਂ ਕਿ ਅੱਜ ਕਹਿ ਕੇ ਸਵੇਰੇ ਮੁੱਕਰ ਜਾਣਾ ਹੁਣ ਨਵਾਂ ਵਾਦਾ ਜਿਹੜਾ ਮਾਰਕੀਟ ਦੇ ਵਿੱਚ ਆ ਗਿਆ ਤੇ ਰਾਹੁਲ ਗਾਂਧੀ ਜੋ ਕਿ ਆਪਣੇ ਆਪ ਨੂੰ ਸੁਖਨੇ ਲੈਂਦੇ ਨੇ ਕਿ ਮੈਂ ਦੇਖਿਆ ਪ੍ਰਧਾਨ ਮੰਤਰੀ ਬਣੂ ਕਹਿੰਦਾ ਕਿ ਮੈਂ 85-8500 ਰੁਪਇਆ ਹਰ ਘਰ ਦੇ ਵਿੱਚ ਹਰ ਜੀ ਨੂੰ ਦਊਗਾ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ ਕਾਂਗਰਸ ਵਾਲਿਓ ਕਿ 1984 ਦੇ ਵਿੱਚ ਸਾਡੇ ਜੋ ਸਿੱਖ ਪਰਿਵਾਰਾਂ ਦੇ ਨਾਲ ਜੋ ਕੁਝ ਦਿੱਲੀ 'ਚ ਹੋਇਆ ਉਹ ਦੇਜੇ ਤੱਕ ਇਨਸਾਫ ਨਹੀਂ ਦਿਵਾ ਨਹੀਂ ਸਕੇ ਤੁਸੀਂ ਪਹਿਲਾਂ 70 ਸਾਲ ਤੁਸੀਂ ਇਹਨੇ ਸਾਰ ਰਾਜ ਕੀਤਾ ਉਦੋਂ ਕਿੱਥੇ ਗਏ ਸੀ ਉਦੋਂ ਦੇ ਕਿਸੇ ਨੂੰ 8-800 ਰੁਪਇਆ ਵੀ ਨਹੀਂ ਦਿੱਤਾ ਹੋਂ ਤੁਸੀਂ 8500 ਦੀ ਗੱਲ ਕਰਦੇ ਹੋ ਲਖਣਾਂ ਤੇ ਇਹੋ ਜਿਹੇ ਸਰਕਾਰਾਂ ਦੀ ਜਿਹੜੇ ਝੂਠ ਬੋਲ ਕੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਆ ਅਸੀਂ ਬਿਲਕੁਲ ਉਹਨਾਂ ਦੇ ਖਿਲਾਫ ਆ ਔਰ ਮੂੰਹ ਤੋੜ ਜਵਾਬ ਦੇਵਾਂਗੇ ਔਰ ਮਾਨ ਸਾਹਿਬ ਮੈਂ ਤੁਹਾਨੂੰ ਵੀ ਇੱਕ ਗੱਲ ਇਹ ਕਹਿੰਨੀ ਚਾਹਣਾ ਕਿ ਪੰਜਾਬ ਦੀ ਨੌਜਵਾਨੀ ਵੱਲ ਧਿਆਨ ਦਿਓ ਕਿੰਨੀ ਬੇਰੋਜ਼ਗਾਰੀ ਆ ਪੰਜਾਬ ਦੇ ਵਿੱਚ ਕਿੰਨੇ ਲੋਕ ਇੱਥੋਂ ਕਰਦੇ ਚੁੱਕ ਚੁੱਕ ਕੇ ਬਾਹਰ ਜਾ ਕੇ ਆਪਣੇ ਆਪ ਨੂੰ ਉੱਥੇ ਨੌਕਰੀਆਂ ਕਰੰਦੇ ਨੇ ਅਗਰ ਇਹਨਾਂ ਨੂੰ ਪੰਜਾਬ 'ਚ ਨੌਕਰੀ ਮਿਲੇ ਤੇ ਕੀ ਜਰੂਰਤ ਆ ਬਾਹਰ ਜਾ ਕੇ ਧੱਕੇ ਖਾਂਦੀ ਤੁਸੀਂ ਬਾਹਰ ਦੇ ਸਟੇਟਾਂ ਦੇ ਲੋਕਾਂ ਨੂੰ ਲਿਆ ਕੇ ਇੱਥੇ ਨੌਕਰੀਆਂ ਦੇਈ ਜਾਂਦੇ ਹੋ ਵੀ ਬਹੁਤ ਵਧੀਆ ਜੀ ਅਸੀਂ ਬਹੁਤ ਪੰਜਾਬ ਦੇ ਵਿੱਚ ਬਦਲਾਅ ਕੀਤਾ ਬਹੁਤ ਕੁਝ ਕੀਤਾ ਕੀ ਕੀਤਾ ਬਦਲਾਅ ਤਾਂ ਹੀ ਕੀਤਾ ਜਰੂਰ ਹੈ ਲੇਕਿਨ ਆਪੋ ਆਪਣੇ ਘਰਾਂ 'ਚ ਆਮ ਪਬਲਿਕ ਦੇ ਵਿੱਚ ਤੁਸੀਂ ਕੋਈ ਬਦਲਾਅ ਨਹੀਂ ਕੀਤਾ ਜੇ ਆਪਾਂ ਨਸ਼ੇ ਦੀ ਗੱਲ ਕਰੀਏ ਤੇ ਉਹ ਅੱਗੇ ਨਾਲ ਵਧਿਆ ਘਟਿਆ ਨਹੀਂ ਉਹ ਵੀ ਇਹ ਨਖਿੱਧ ਸਰਕਾਰ ਦੀਆਂ ਨਿਸ਼ਾਨੀਆਂ ਨੇ ਔਰ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਸਾਡੇ ਪੰਜਾਬ ਦਾ ਇੱਕ ਹੀਰਾ ਖੋਇਆ ਸਿੱਧੂ ਮੂਸੇਵਾਲਾ ਕੇ ਅਣਮੋਲ ਹੀਰਾ ਸੀ ਕਿੰਨੇ ਕਰੋੜ ਰੁਪਏ ਉਹ ਜਿਹੜਾ ਪੰਜਾਬ ਨੂੰ ਇਨਕਮ ਟੈਕਸ ਪੇ ਕਰਦਾ ਸੀ ਔਰ ਇੱਕ ਨੰਬਰ ਦੇ ਵਿੱਚ ਇਹਨਾਂ ਲੋਕਾਂ ਦੀਆਂ ਨਲਾਕੀਆਂ ਦੇ ਨਾਲ ਉਹ ਅਣਮੋਲ ਹੀਰਾ ਸੀ ਖੋਲਿਆ ਲੇਕਿਨ ਫਿਰ ਵੀ ਪੰਜਾਬ ਦੀ ਨੌਜਵਾਨ ਜਿਹੜੀ ਪੀੜ੍ਹੀ ਆ ਅੱਜ ਵੀ ਉਹਨਾਂ ਦੇ ਨਾਲ ਆ ਮੈਂ ਇਹੋ ਹੀ ਸਾਰਿਆਂ ਨੂੰ ਤੁਹਾਡੇ মিডিਆ ਦੇ ਰਾਹੀਂ ਇਹ ਸੰਦੇਸ਼ ਦੇਣਾ ਚਾਹਣਾ ਕਿ ਜਿਹੜੀ ਵੋਟ ਆ ਬਹੁਤ ਕੀਮਤੀ ਆ ਇਨੂੰ ਕਿਸੇ ਸ਼ਰਾਬ ਦੀ ਬੋਤਲ ਦੀ ਨਾ ਵੇਚ ਦਿਓ ਕਿਤੇ 5 ਕਿਲੋ ਆਟੇ ਦੀ ਗੁੱਠੀ ਕਹਿੰਨਾ ਵੇਚ ਦਿਓ ਲੋਕੀ ਬਹੁਤ ਝੂਠੇ ਲਾਰੇ ਲਾਉਂਦੇ ਨੇ ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਆਂ ਕਿ ਜੋ ਕਹਾਂਗੇ ਉਹ ਕਰਾਂਗੇ ਹਾਰਜਤ ਬਣੀ ਆ ਕੋਈ ਵੀ ਦੇ ਸਕਦਾ ਕੋਈ ਵੀ ਹਾਰ ਸਕਦਾ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਲੇਕਿਨ ਅਸੀਂ ਪਹਿਲ ਦੇ ਆਧਾਰ ਤੇ ਸਾਡੀਆਂ ਜੋ ਪੈਣਾ ਵੀ ਬੇਰੁਜ਼ਗਾਰ ਧੁਰੀਆਂ ਫਿਰਦੀਆਂ ਨੇ ਉਹਨਾਂ ਦੀ ਪਹਿਲ ਦੇ ਆਧਾਰ ਤੇ ਆਪਾਂ ਉਹਨਾਂ ਦੇ ਕੋਈ ਬਿਜ਼ਨਸ ਦਾ ਜਾਂ ਨੌਕਰੀਆਂ ਦਾ ਪ੍ਰਬੰਧ ਕਰਾਂਗੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਪਹਿਲ ਦੇ ਹੱਕ ਦੇ ਅਸੀਂ ਨੌਕਰੀਆਂ ਦਿਵਾਵਾਂਗੇ ਹੋਰ ਵੀ ਬੜਾ ਕੁਝ ਹੈ ਬਹੁਤ ਕੁਝ ਹੈ ਪੰਜਾਬ ਦੇ ਵਿੱਚ ਹੋਣ ਵਾਲਾ ਲੇਕਿਨ ਇਹ ਜਿਹੜੀ ਨਖੇਦ ਸਰਕਾਰ ਆ ਮੈਂ ਤੇ ਭੈਣਾਂ ਨੂੰ ਇੱਕ ਹੱਥ ਜੋੜੂਗਾ ਕਿ ਭੈਣ ਜੀ ਪਹਿਲਾਂ ਇਹਨਾਂ ਕੋ 30-30 ਹਜ਼ਾਰ ਰੁਪਏ ਲੈ ਲਿਓ ਤੁਹਾਡਾ ਜਿਹੜਾ ਹਜ਼ਾਰ ਰੁਪਏ ਦੇ ਹਿਸਾਬ ਨਾਲ ਬਣਿਆ ਕਿ ਫਿਰ ਇਹਨਾਂ ਨੂੰ ਵੋਟਾਂ ਪਾ ਦਿਓ ਜੇ ਪਾਉਣਗੇ ਸੇਵਾ ਦਾ ਜਿਹੜਾ 24 ਘੰਟੇ ਤੁਹਾਡੀ ਸੇਵਾ ਲਈ ਤਿਆਰ ਨੇ ਮੈਂ ਨਾ ਡਾਕਟਰ ਵੀ ਮਣੀ ਵੀ ਸਿਪਸੈਨਾ ਜ਼ਿਲ੍ਹਾ ਪ੍ਰਧਾਨ ਨੇ ਅਮਰਸੰਤੋਂ ਆਪਣੇ ਅਰਜਿੰਦਰ ਸ਼ਰਮਾ ਜੀ ਸਾਡੇ ਕੋਲ ਆਏ ਨਹੀਂ ਅਸੀਂ ਬੀਆਏ ਦਾ ਕਹਿੰਦੇ ਇਹਨਾਂ ਨੂੰ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਜਿੱਥੇ ਤੱਕ ਉਹ ਵੀ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਜੋ ਵੀ ਸਾਡੀ ਸੇਵਾ ਲਾਂਗੇ ਔਰ ਉਪਰੋਂ ਵੀ ਚਲੋ ਆਪਾਂ ਨੂੰ ਆਰਡਰ ਨੇ ਜੋ ਹੈਗੇ ਨੇ ਆਪਾਂ ਇਹਨਾਂ ਦੇ ਨਾਲ ਹੈ ਔਰ ਮੇਰੇ ਸਾਰੇ ਜਿੰਨੇ ਵੀ ਸਾਰੇ ਸਾਥੀ ਜਿਹੜੇ ਮੇਰੇ ਭੈਣ ਭਰਾ ਨੇ ਇਹ ਵੀ ਮੇਰੇ ਨਾਲ ਨੇ ਜਿੱਥੇ ਕਹਿਣਗੇ ਆਪਾਂ ਉੱਥੇ ਹੀ ਆਪਾਂ ਇਹਨਾਂ ਦੀ ਸੇਵਾ ਕਰੇ ਮੁੱਲੀ ਨੂੰ ਮੋਢ ਲਾ ਕੇ ਆਪਾਂ ਦੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਖੜਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਚੇਤ ਸਿੰਘ ਜੀ ਅਸੀਂ ਇਹ ਕਹਿਣਾ ਚਾਹੁੰਦੇ ਸਾਰੇ ਜਾਣੇ ਇਲਾਕੇ ਵਸਣ ਨੂੰ ਸਰ ਅਜਿੰਦਰ ਕੁਮਾਰ ਸ਼ਰਮਾ ਜੀ ਨੂੰ ਬੌਂਸੀ ਨੂੰ ਕੋਟ ਪਾਓ ਇਹਨਾਂ ਵੱਤ ਵਾਦ ਵੋਟਾ ਪਾ ਕੇ